ਦੋਸਤੋ, ਅੱਜ ਇੱਕ ਹੋਰ ਬਹੁਤ ਵੱਡੀ ਇੱਕ ਸ਼ਰਮਨਾਕ ਘਟਨਾ ਜਿਹੜੀ ਇੰਡੀਆ ਦੇ ਵਿੱਚ ਹੋਈ ਆ, ਉਹ ਅੱਜ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਜਾ ਰਹੇ ਹਾਂ, ਜੋ ਕਿ ਇੱਕ ਸਪੈਨਿਸ਼ ਜੋੜਾ ਇੰਡੀਆ ਘੁੰਮਣ ਆਇਆ ਸੀਗਾ ਤੇ ਉਹ ਉਸ ਔਰਤ ਦੇ ਨਾਲ ਸਮੂਹਿਕ ਜਿਹੜਾ ਬਲਾਤਕਾਰ ਉਹ ਕੀਤਾ ਗਿਆ ਵਾ। ਸਾਰੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੱਸਾਂਗੇ ਇਸ ਬਾਰੇ, ਸਾਰਾ ਕੀ ਹੋਇਆ ਉਹਦੇ ਨਾਲ ਇੰਡੀਆ ਦੇ ਵਿੱਚ, ਉਹਦੇ ਨਾਲ ਕਿੱਦਾਂ ਇਹਨਾਂ ਦਰਿੰਦੇ ਲੋਕਾਂ ਵੱਲੋਂ ਜਿਹੜਾ ਵਾ ਉਸ ਦੇ ਨਾਲ ਬਲਾਤਕਾਰ ਕੀਤਾ ਗਿਆ। ਜਾਣਕਾਰੀ ਮੁਤਾਬਕ Spain ਦੀ ਇਹ ਔਰਤ ਆਪਣੇ ਪਤੀ ਨਾਲ ਬਾਈਕ ਤੇ ਟੂਰ ਤੇ ਗਈ ਸੀ। ਉਹ ਦੁਮਕਾ ਦੇ ਰਸਤੇ ਭਾਗਲਪੁਰ ਜਾ ਰਹੀ ਸੀ। ਇਸ ਦੌਰਾਨ ਰਾਤ ਕਰੀਬ 12 ਵਜੇ ਹਸਡੀਹਾ ਬਾਜ਼ਾਰ ਦੇ ਸਾਹਮਣੇ ਸੁਨਸਾਨ ਜਗ੍ਹਾ ਤੇ ਟੈਂਟ ਲਗਾ ਕੇ ਜਿਹੜੀ ਆ ਉੱਥੇ ਸੋ ਗਈ। ਇਹ ਘਟਨਾ Jharkhand ਦੀ ਉਪ ਰਾਜਧਾਨੀ ਦੁਮਕਾ ਦੀ ਵੱਡੀ ਖਬਰ ਸਾਹਮਣੇ ਜਿਹੜੀ ਆ ਦੱਸ ਰਹੇ ਹਾਂ ਤੁਹਾਨੂੰ, ਜਿੱਥੇ ਸ਼ੁੱਕਰਵਾਰ ਦੇਰ ਰਾਤ ਵੱਖ-ਵੱਖ ਬਾਈਕ ਤੇ ਆਪਣੇ ਪਤੀ ਨਾਲ ਟੂਰ ਤੇ ਗਈ ਇੱਕ ਸਪੈਨਿਸ਼ ਔਰਤ ਨਾਲ ਸਮੂਹਿਕ ਜਿਹੜਾ ਬਲਾਤਕਾਰ ਜਿਹੜਾ ਉਹ ਕੀਤਾ ਗਿਆ। ਇਹ ਜਿਹੜੀ ਘਟਨਾ ਵਾ ਇੰਡੀਆ ਦੇ ਵਿੱਚ ਹੋਈ ਆ, ਪੂਰੇ ਵਰਲਡ ਦੇ ਵਿੱਚ ਇਹਦੀ ਜਿਹੜੀ ਨਿੰਦਾ ਕੀਤੀ ਜਾ ਰਹੀ ਆ। ਹਰ ਪਾਸੇ ਜਿਹੜੀ ਖਬਰ ਹੈ ਛਾਈ ਹੋਈ ਆ, ਵਿਰੋਧ ਹੋ ਰਿਹਾ ਵਾ ਕਿ ਇੰਡੀਆ ਦੇ ਵਿੱਚ ਘੁੰਮਣ ਆਏ ਜੋੜਾ ਵਾ, ਉਹਦੇ ਨਾਲ ਇੰਨਾ ਜਿਹੜਾ ਘਟੀਆ ਹਰਕਤ ਜਿਹੜੀ ਕੀਤੀ ਆ, ਉਸ ਦੇ ਨਾਲ ਜਿਹੜਾ ਔਰਤ ਦੇ ਨਾਲ ਆ ਉਹ ਬਲਾਤਕਾਰ ਜਿਹੜਾ ਵਾ ਕੀਤਾ ਗਿਆ। ਤੇ ਇੰਡੀਆ ਦੇ ਵਿੱਚ ਜਿਹੜੀ ਐਸੀ ਘਟਨਾ, ਜਿਹੜੀ ਘਿਨੌਣੀ ਹਰਕਤ ਜਿਹੜੀ ਕੀਤੀ ਹੈ, ਇਸ ਦਾ ਹਰ ਪਾਸੇ ਜਿਹੜਾ ਵਿਰੋਧ ਹੋ ਰਿਹਾ ਵਾ। ਇਹ ਘਟਨਾ ਹਸਡੀਹਾ ਥਾਣਾ ਖੇਤਰ ਦੇ ਕੁਰਮਹਾਟ ਨੇੜੇ ਵਾਪਰੀ ਦੱਸੀ ਜਾ ਰਹੀ ਆ। ਮਾਮਲੇ ਵਿੱਚ ਗੰਭੀਰਤਾ ਨੂੰ ਦੇਖਦੇ ਹੋਏ ਐਸਪੀ ਪੀਤਾਬਰ ਸਿੰਘ ਖੇਤਰ ਦੇਰ ਰਾਤ ਮੌਕੇ ਤੇ ਪਹੁੰਚੇ। ਤਿੰਨ ਲੋਕਾਂ ਨੂੰ ਜਿਹੜਾ ਵਾ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਕ ਵਿਦੇਸ਼ੀ ਔਰਤ ਨਾਲ ਕੁੱਟਮਾਰ ਕੀਤੀ ਗਈ। ਸਰਾਏਹਾਟ ਸੀਐਚਸੀ ਵਿੱਚ ਮੁੱਢਲੇ ਇਲਾਜ ਤੋਂ ਬਾਅਦ ਉਹਨਾਂ ਨੂੰ ਦੁਮਕਾ ਲਿਆਂਦਾ ਗਿਆ। ਮਹਿਲਾ ਪੁਲਿਸ ਸੁਰੱਖਿਆ 'ਚ ਸਰਾਏਹਾਟ ਤੋਂ ਬਾਈਕ ਤੇ ਦੁਮਕਾ ਪਹੁੰਚੀ। ਜਾਣਕਾਰੀ ਮੁਤਾਬਕ Spain ਦੀ ਔਰਤ ਨੂੰ ਆਪਣੇ ਪਤੀ ਨਾਲ ਬਾਈਕ ਟੂਰ ਤੇ ਗਈ ਸੀ। ਜਿਹੜੀ ਉਹ ਔਰਤ ਸੀਗੀ ਆਪਣੇ ਪਤੀ ਦੇ ਨਾਲ ਆ ਉਹ ਟੂਰ ਤੇ ਗਈ ਸੀ। ਇਸ ਦੌਰਾਨ ਰਾਤ ਕਰੀਬ 12 ਵਜੇ ਹਸਡੀਹਾ ਬਾਜ਼ਾਰ ਦੇ ਸਾਹਮਣੇ ਸੁਨਸਾਨ ਜਗ੍ਹਾ ਤੇ ਟੈਂਟ ਲਗਾ ਕੇ ਜਿਹੜੇ ਆ ਦੋਨੇ ਜਿਹੜੇ ਆ ਸੌਂ ਗਏ ਉੱਥੇ। ਰਾਤ ਕਾਫੀ ਹੋ ਗਈ ਸੀਗੀ ਤੇ ਇਸ ਕਰਕੇ ਉੱਥੇ ਉਹ ਸੌਂ ਗਏ। ਉਸ ਸਮੇਂ ਆਸ-ਪਾਸ ਦੇ ਕੁਝ ਨੌਜਵਾਨ ਆ ਗਏ, ਉਸ ਨਾਲ ਸਮੂਹਿਕ ਜਿਹੜਾ ਬਲਾਤਕਾਰ ਜਿਹੜਾ ਵਾ ਉਹ ਕੀਤਾ ਤੇ ਜਿਹੜੀ ਉਸ ਦੇ ਨਾਲ ਕੁੱਟਮਾਰ ਵੀ ਜਿਹੜੀ ਕੀਤੀ ਗਈ।
ਪੀੜਤਾ ਦੀ ਕੁੱਟਮਾਰ ਕਰਨ ਤੋਂ ਬਾਅਦ ਉਹ ਉੱਥੋਂ ਚਲੇ ਗਏ। ਔਰਤ ਨੇ ਆਪਣੇ ਨਾਲ ਜਿਹੜੀ ਵਾਪਰੀ ਘਟਨਾ ਉਸਨੇ ਸਾਰੀ ਜਿਹੜੀ ਆ ਉਹ ਪੁਲਿਸ ਨੂੰ ਦਿੱਤੀ। ਦੁਮਕਾ ਦੇ ਐਸਪੀ ਪੀਤਾੰਬਰ ਸਿੰਘ ਖੇਰਾਵੜ ਨੂੰ ਸਿਰਫ ਇੰਨਾ ਨਹੀਂ ਕਿਹਾ ਘਟਨਾ ਵਾਪਰੀ ਹੈ। ਉਸਨੇ ਦੱਸਿਆ ਕਿ ਪੀੜਤ ਨੇ ਦੱਸਿਆ ਕਿ ਉਹ ਘਟਨਾ ਨੂੰ 5-6 ਵਿਅਕਤੀਆਂ ਨੂੰ ਜਿਹੜਾ ਵਾ ਉਹ 5-6 ਵਿਅਕਤੀ ਜਿਹੜੇ ਉਹਨਾਂ ਨੇ ਇਹਨੂੰ ਅੰਜਾਮ ਦਿੱਤਾ। ਉਹਨਾਂ ਦੱਸਿਆ ਕਿ 3 ਵਿਅਕਤੀਆਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਔਰਤ ਦਾ ਜਿਹੜਾ ਮੈਡੀਕਲ ਕਰਵਾਇਆ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਪੀੜਤ ਸਪੈਨਿਸ਼ ਔਰਤ ਨੂੰ ਮੁੱਢਲੀ ਸਹਾਇਤਾ ਤੋਂ ਬਾਅਦ ਦੁਮਕਾ ਲਿਆਂਦਾ ਗਿਆ। ਸਵੇਰੇ ਪੁਲਿਸ ਮੌਕੇ ਤੇ ਪੁੱਜ ਕੇ ਜਿਹੜੀ ਆ ਉਹ ਜਾਂਚ ਜਿਹੜੀ ਸ਼ੁਰੂ ਕਰ ਦਿੱਤੀ ਆ। ਇਸ ਜਿਹੜੀ ਸਪੈਨਿਸ਼ ਔਰਤ ਦੇ ਨਾਲ ਜਿਹੜਾ ਬਲਾਤਕਾਰ ਹੋਇਆ, ਇੱਕ ਬਹੁਤ ਵੱਡੀ ਜਿਹੜੀ ਆ ਇਹ ਸ਼ਰਮਨਾਕ ਹਰਕਤ ਆ ਜਿਹੜੀ ਆ ਇੰਡੀਆ ਦੇ ਵਿੱਚ ਜਿਹੜੀ ਹੋਈ ਹੈ, jharkhand ਦੇ ਵਿੱਚ ਹੋਈ ਹੈ। ਇਹ ਬੜੀ ਇੱਕ ਸ਼ਰਮਨਾਕ ਘਟਨਾ ਵਾ ਕਿ ਬਾਹਰੋਂ ਜਿਹੜੇ ਘੁੰਮਣ ਫਿਰਨ ਜਿਹੜੇ ਲੋਕ ਉੱਥੇ ਆਉਂਦੇ ਆ ਘੁੰਮਣ, ਇੰਡੀਆ ਦੇ ਵਿੱਚ ਆਉਂਦੇ ਆ ਆਪਣਾ, ਉਹਨਾਂ ਨਾਲ ਐਡੀ ਵੱਡੀ ਹਰਕਤ ਜਿਹੜੀ ਕੀਤੀ ਗਈ, ਬਹੁਤ ਮਾੜੀ ਗੱਲ ਹੈ। ਪੁਲਿਸ ਟੀਮ ਨੇ ਨਾਲ ਨਾਲ ਫੋਰੈਂਸਿਕ ਵਿਭਾਗ ਦੇ ਮਾਹਰਾਂ ਦੀ ਟੀਮ ਦੀ ਵੀ ਜਾਂਚ ਮੌਕੇ ਤੇ ਪਹੁੰਚੀ। ਦੂਜੇ ਪਾਸੇ ਪੀੜਤ ਵਿਦੇਸ਼ੀ ਔਰਤ ਖੁਦ ਜਾਂਚ ਲਈ ਮੋਟਰਸਾਈਕਲ ਰਾਹੀਂ ਦੁਮਕਾ ਦੇ ਫੁੱਲੇ ਚਨੋ ਮੈਡੀਕਲ ਕਾਲਜ ਹਸਪਤਾਲ ਪਹੁੰਚੀ। ਪੁਲਿਸ ਟੀਮ ਨੂੰ ਉਸ ਨੂੰ ਲੈ ਕੇ ਗਈ, ਉੱਥੇ ਮੈਡੀਕਲ ਕਰਵਾਇਆ ਜਾ ਰਿਹਾ ਉਸਦਾ। ਤੇ ਦੋਸਤੋ, ਇਹ ਜਿਹੜੀ ਘਟਨਾ ਇੰਡੀਆ ਦੇ ਵਿੱਚ ਹੋਈ ਆ, ਭਾਰਤ ਦੇ ਵਿੱਚ ਹੋਈ ਆ, ਇੱਕ ਬਹੁਤ ਹੀ ਸ਼ਰਮਨਾਕ ਘਟਨਾ ਵਾ ਇਹ। ਅਸੀਂ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਅਪੀਲ ਕਰਦੇ ਹਾਂ ਕਿ ਇਸ ਘਟਨਾ ਨੂੰ ਬਰੀਕੀ ਦੇ ਨਾਲ ਇਸ ਦੀ ਜਾਂਚ ਕੀਤੀ ਜਾਵੇ, ਜਿਹੜੀ ਆ ਸਖਤ ਤੋਂ ਸਖਤ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ। ਜਿਹੜੇ ਦੋਸ਼ੀ ਪਾਏ ਗਏ ਆ, ਜਿਹੜੇ ਦੋਸ਼ੀ ਫੜੇ ਜਾਣਗੇ, ਉਹਨਾਂ ਨੂੰ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।